ਪ੍ਰਧਾਨ ਮੰਤਰੀ ਵੀ ਸਿੱਖ ਰਿਹਾ, ਰਾਸ਼ਟਰਪਤੀ ਵੀ ਸਿੱਖ ਰਿਹਾ। ਮੈਂ ਸਮਝਦਾ ਜਿਹੜਾ ਸਿੱਖ ਹੋ ਕੇ ਖਾਲਸਾ ਦੀ ਗੱਲ ਨਹੀਂ ਕਰਦਾ, ਆਪਣੇ ਧਰਮ ਦੀ ਗੱਲ ਨਹੀਂ ਕਰਦਾ, ਆਪਣੇ ਗੁਰੂ ਦੀ ਗੱਲ ਨਹੀਂ ਕਰਦਾ, ਉਹ ਸਿੱਖ ਨਹੀਂ ਹੈ, ਕਿਉਂਕਿ ਉਹ ਹੈ ਹੀ ਫਖਰ ਕਰਨ ਦੇ ਕਾਬਲ ਆ। ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣੇ, ਉਹਨਾਂ ਨੇ ਇਸ ਸੱਚਾਈ ਨੂੰ ਸਮਝਿਆ ਕਿ ਅਗਰ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਨਾ ਦਿੰਦੇ, ਅਗਰ ਗੁਰੂ ਸਾਹਿਬ ਆਪਣਾ ਸਰਬੰਸ ਨਾ ਵਾਰਦੇ, ਤਾਂ ਇਸ ਮੁਲਕ ਦੇ ਅੰਦਰ ਨਾ ਤਾਂ ਕੋਈ ਸਿੱਖ ਲੱਭਣਾ ਸੀ, ਨਾ ਕੋਈ ਹਿੰਦੂ ਮਿਲਣਾ ਸੀ, ਨਾ ਹੀ ਕ੍ਰਿਸਚੀਅਨ ਮਿਲਣਾ ਸੀ, ਅੱਲਾਹੂ ਅਕਬਰ ਹੋਣੀ ਸੀ। ਉਹਨਾਂ ਨੇ ਆ ਕੇ ਜਦੋਂ ਦੇਖਿਆ ਕਿ ਉਸ ਕੌਮ ਨੂੰ ਇਨਸਾਫ ਨਹੀਂ ਮਿਲ ਰਿਹਾ, ਉਸ ਦੀ ਨਸਲਕੁਸ਼ੀ ਹੋਈ ਆ, ਕਤਲੋਗਾਰਤ ਹੋਈ ਆ, ਤਾਂ ਉਹਨਾਂ ਨੇ ਆ ਕੇ ਸਿੱਟ ਬਣਾਈ, ਦੁਬਾਰਾ ਬੰਦ ਹੋਏ ਹੋਏ ਕੇਸਾਂ ਨੂੰ ਖੁਲਵਾਇਆ ਤੇ ਛੱਤੀ ਛੱਤੀ ਸਾਲ ਮੁਕੱਦਮੇ ਨਾ ਦਰਜ ਹੋਣ, ਤਿੰਨ ਰਾ ਤਿੰਨ ਤਿੰਨ ਦਿਨ ਤਿੰਨ ਰਾਤ ਕਤਲੋਗਾਰਤ ਹੁੰਦੀ ਰਹੇ, ਮੁਕੱਦਮੇ ਦਰਜ ਨਾ ਹੋਣ ਇੱਕ ਵੀ। ਦ- ਜਦੋਂ ਦੰਗੇ ਹੁੰਦੇ ਆ ਨਾ, ਗੁਜਰਾਤ 'ਚ ਦੰਗੇ ਹੋਏ, ਇੱਕ ਸੌ ਪਝੱਤਰ ਦੰਗਾਕਾਰੀ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਏ, ਪਰ ਇਹ ਜਿਹੜੇ ਦੰਗ ਇਹ ਇਹ ਕਤਲੋਗਾਰਤ ਜਿਹੜੀ ਹੋਈ, ਇਹਦੇ 'ਚ ਇੱਕ ਵੀ ਪੁਲਿਸ ਦੀ ਗੋਲੀ ਦਾ ਸ਼ਿਕਾਰ ਨਹੀਂ ਹੋਇਆ। ਔਰ ਇਹ ਤੁਸੀਂ ਦੇਖ ਲਓ ਵੀ ਕੀ ਇਹ ਸਰਕਾਰੀ ਕਤਲੇ ਕਤਲੋਗਾਰਤ ਸੀ, ਇਹ ਨਸਲਕੁਸ਼ੀ ਸੀ ਉਸ ਕੌਮ ਦੀ ਜਿਹਦੀ ਸਿਰਜਣਾ ਦੇਸ਼, ਧਰਮ ਤੇ ਕੌਮ ਲਈ ਹੋਈ ਹੋਵੇ। ਮੈਂ ਨਰਿੰਦਰ ਮੋਦੀ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਇਹ ਉਹਨਾਂ ਨੇ ਦੁਬਾਰਾ ਖੁਲਵਾ ਕੇ ਕੌਮ ਦਾ ਵਿਸ਼ਵਾਸ ਦੇਸ਼ ਦੇ ਕਾਨੂੰਨ 'ਚ ਬਣ ਰਿਹਾ, ਤੇ ਇਹ ਵੱਡੀ ਗੱਲ ਆ, ਇਹ ਦੇਸ਼ ਨੂੰ ਮਜ਼ਬੂਤ ਕਰਨ ਦੀ ਗੱਲ ਆ, ਇਹ ਮੇਰਾ ਖਿਆਲ ਆ ਵੀ ਖਾਲਸਾ ਦਾ ਸਤਿਕਾਰ ਤੇ ਸਨਮਾਨ ਕਰਨ ਦੀ ਗੱਲ ਆ।
ਤੇ ਅੱਜ ਸਾਡੀ ਜਿਹੜੀ ਇਹ ਸਮੁੱਚੀ ਟੀਮ ਦੰਗਾ ਪੀੜਤ ਵੈਲਫੇਅਰ ਸੁਸਾਇਟੀ ਦੀ, ਬੀਬੀ ਗੁਰਦੀਪ ਕੌਰ ਜੀ, ਸਰਦਾਰ ਗੁਰਦੇਵ ਸਿੰਘ ਜੀ, ਦਲਜੀਤ ਸਿੰਘ ਜੀ, ਸਤਨਾਮ ਸਿੰਘ ਜੀ, ਵਿੱਕੀ ਜੀ, ਮੇਰੇ ਔਰ ਸਮੁੱਚੀ ਜਿਹੜੀ ਸਮੁੱਚੀ ਟੀਮ ਹੈ ਸਾਡੀ, ਤਵਨ ਸਾਹਿਬ, ਅਸੀਂ ਫੈਸਲਾ ਕੀਤਾ ਸੀ ਕਿ ਜਿਹੜਾ ਸੱਜਣ ਕੁਮਾਰ ਦੇ ਜਿਹੜੇ ਦੋਸ਼ ਤੈਅ ਹੋਏ ਨੇ, ਅੱਜ ਅਸੀਂ ਆਪਣੀ ਵਰਕਿੰਗ ਕਮੇਟੀ ਬੁਲਾ ਕੇ ਤੇ ਸਨਮਾਨ ਕੀਤਾ ਹੈ ਪੰਜਾਬ ਦੀ ਜਿਹੜੀ ਬੀਜੇਪੀ ਲੀਡਰਸ਼ਿਪ ਦਾ। ਤੇ ਜਿਹੜੇ ਉੱਨੀ ਸੌ ਚੁਰਾਸੀ ਦੇ ਕਤਲੇਆਮ ਹੋਇਆ ਸੀ, ਚਾਲੀ ਸਾਲ ਬਾਅਦ ਸਾਨੂੰ ਇਨਸਾਫ ਜਿਹੜਾ ਮਿਲਣਾ ਸ਼ੁਰੂ ਹੋਇਆ। ਤੇ ਜੋ ਮੋਦੀ ਸਾਹਿਬ ਨੇ ਐਸਆਈਟੀ ਬਣਾਈ ਹੈ ਤੇ ਜਿਹੜੇ ਫਾਸਟ ਟਰੈਕ ਕੋਰਟਾਂ ਬਣਾਈਆਂ ਦਾ ਵਾਅਦਾ ਕੀਤਾ ਸੀ, ਸਾਡੀ ਅਸੀਂ ਧੰਨਵਾਦ ਕਰਦੇ ਹਾਂ ਮੋਦੀ ਸਾਹਿਬ ਦਾ ਵੀ ਤੇ ਅਮਿਤ ਸ਼ਾਹ ਦਾ ਵੀ, ਅਮਿਤ ਸ਼ਾਹ ਜੀ ਦਾ, ਹਰਜੀਤ ਸਿੰਘ ਗਰੇਵਾਲ ਜੀ ਦਾ, ਖੰਨਾ ਜੀ ਦਾ, ਸਮੁੱਚੀ ਟੀਮ ਦਾ। ਅਸੀਂ ਉਹਨਾਂ ਦਾ ਸਨਮਾਨ ਵੀ ਕੀਤਾ ਕਿ ਜਿਹੜੇ ਬਾਕੀ ਦੇ ਦੋਸ਼ੀ ਨੇ, ਜਿਨ੍ਹਾਂ ਕਤਲੇਆਮ ਕਰਵਾਇਆ, ਉਹਨਾਂ ਨੂੰ ਫਾਂਸੀ ਤੇ ਲਟਕਾਇਆ ਜਾਏ। ਇਹਨੂੰ ਬਹੁਤ ਲੇਟ ਦੇਰੀ ਨਾ ਕੀਤੀ ਜਾਏ, ਇਹਨੂੰ ਜਲਦੀ ਤੋਂ ਜਲਦੀ ਛੇ ਮਹੀਨੇ 'ਚ ਇਹ ਸਾਰਾ ਕੰਮ ਨਿਬੜਨਾ ਚਾਹੀਦਾ। ਤੇ ਸਾਨੂੰ ਉਮੀਦ ਹੈ ਕਿ ਅਠਾਰਾਂ ਤਰੀਕ ਨੂੰ ਸੱਜਣ ਕੁਮਾਰ ਨੂੰ ਫਾਂਸੀ ਹੋਵੇਗੀ। ਬਾਕੀ ਪੱਚੀ ਹਜ਼ਾਰ ਪਰਿਵਾਰ ਜਿਹੜਾ ਉਜੜ ਕੇ ਪੰਜਾਬ ਆਇਆ ਸੀ, ਸਾਡੀ ਕਿਸੇ ਪਾਰਟੀ ਨੇ ਬਾਂਹ ਨਹੀਂ ਫੜੀ।
ਤੇ ਸਾਨੂੰ ਅਕਾਲੀ ਬੀਜੇਪੀ ਨੇ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ, ਜਦੋਂ ਪ੍ਰਕਾਸ਼ ਸਿੰਘ ਬਾਦਲ ਸੀ, ਸਾਨੂੰ ਉਹਨਾਂ ਨੇ ਮਕਾਨ ਅਲਾਟਮੈਂਟ ਕੀਤੀ ਹੈ ਲੁਧਿਆਣੇ 'ਚ ਤਕਰੀਬਨ ਚਾਰ ਹਜ਼ਾਰ ਮਕਾਨਾਂ ਦੀ। ਦਿੱਲੀ ਦੇ ਵਿੱਚ ਇਹਨਾਂ ਨੇ ਤਕਰੀਬਨ ਢਾਈ ਸੌ ਜਿਹੜੇ ਸਾਡੇ ਉਜੜੇ ਪਰਿਵਾਰ ਨੇ, ਦੰਗਾ ਪੀੜਤ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਨੇ। ਹੁਣ ਪਿੱਛੇ ਦੋ ਮਹੀਨੇ ਪਹਿਲਾਂ ਦਿੱਲੀ ਸਰਕਾਰ ਨੇ, ਗਵਰਨਰ ਸਾਹਿਬ ਨੇ ਦਿੱਤੀਆਂ ਨੇ, ਬੀਜੇਪੀ ਨੇ ਨੌਕਰੀਆਂ ਦਵਾਈਆਂ ਨੇ। ਅਸੀਂ ਹੁਣ ਮੰਗ ਕਰਾਂਗੇ ਇਹਨਾਂ ਤੋਂ, ਪੰਜਾਬ ਦੀ ਲੀਡਰਸ਼ਿਪ ਤੋਂ, ਸਾਨੂੰ ਤੁਸੀਂ ਅਮਿਤ ਸ਼ਾਹ ਨੂੰ, ਸਾਡੀ ਟੀਮ ਨੂੰ ਮਿਲਾਓ, ਸਾਡੀ ਸੁਸਾਇਟੀ ਸੁਸਾਇਟੀ ਨਾਲ ਮੀਟਿੰਗ ਕਰਾਓ। ਜਿਹੜਾ ਪੱਚੀ ਹਜ਼ਾਰ ਪਰਿਵਾਰ ਪੰਜਾਬ ਵਿੱਚ ਉਜੜ ਕੇ ਆਇਆ, ਇਹਨਾਂ ਦੇ ਕਾਰੋਬਾਰ ਵਾਸਤੇ ਉਹਨਾਂ ਨੂੰ ਜਗ੍ਹਾ ਅਲਾਟ ਕਰੋ। ਜਿਹੜੇ ਸਾਡੇ ਨੌਜਵਾਨ ਨੇ, ਉਹਨਾਂ ਨੂੰ ਨੌਕਰੀਆਂ ਦਿਓ ਤੇ ਜਿਨ੍ਹਾਂ ਨੂੰ ਘਰ ਨਹੀਂ ਮਿਲੇ, ਸਾਰੇ ਪਰਿਵਾਰਾਂ ਨੂੰ ਪੰਜਾਬ ਵਿੱਚ ਘਰ ਦਿਓ। ਸਾਡੀਆਂ ਪੰਜ ਚਾਰ ਮੰਗਾਂ ਜਿਹੜੀਆਂ ਨੇ, ਉਹ ਜ਼ਰੂਰੀ ਨੇ। ਜਿਹੜੇ ਪਰਿਵਾਰ ਮਰ ਗਏ, ਦਸ ਹਜ਼ਾਰ ਪਰਿਵਾਰ, ਉਹ ਸਜ਼ਾਵਾਂ ਦੀ ਗੱਲ ਤਾਂ ਆਪਾਂ ਕਰ ਰਹੇ ਹਾਂ ਤੇ ਸਜ਼ਾਵਾਂ ਦੇਣ ਦੀ ਡਿਊਟੀ ਬਣਦੀ ਹੈ। ਜਿਹੜਾ ਮੁੜ ਵਸੇਬਾ ਕਰਨਾ, ਭਾਰਤ ਸਰਕਾਰ ਜਿਹੜਾ ਦਬਾਅ ਪਾਵੇ ਪੰਜਾਬ ਸਰਕਾਰ ਤੇ। ਇਹ ਪੰਜਾਬ ਸਰਕਾਰ ਜਿਹੜੇ ਜਿਹੜੇ ਅਫਸਰ ਨੇ, ਜਿਹੜਾ ਮੁੱਖ ਮੰਤਰੀ ਹੈ, ਇਸ ਤੋਂ ਨਲਾਇਕ ਬੰਦਾ ਕੋਈ ਨਹੀਂ ਹੋ ਸਕਦਾ। ਅਸੀਂ ਕਈ ਵਾਰੀ ਕੋਸ਼ਿਸ਼ ਕੀਤੀ ਹੈ ਭਗਵੰਤ ਮਾਨ ਨੂੰ ਮਿਲਣ ਦੀ, ਬਹੁਤ ਵਾਰੀ ਅਸੀਂ ਟਾਈਮ ਮੰਗਿਆ, ਸਾਨੂੰ ਟਾਈਮ ਨਹੀਂ ਦਿੱਤਾ ਕਿ ਸਾਨੂੰ ਸਗੋਂ ਡਾਂਗਾਂ ਵਰ੍ਹਾਈਆਂ ਗਈਆਂ ਇਸ ਆਮ ਪਾਰਟੀ ਸਰਕਾਰ ਵੱਲੋਂ ਪੰਜਾਬ ਦੇ ਵਿੱਚ। ਤੇ ਅਸੀਂ ਹੁਣ ਬੇਨਤੀ ਕਰਾਂਗੇ ਬੀਜੇਪੀ ਲੀਡਰਸ਼ਿਪ ਨੂੰ ਕਿ ਸਜ਼ਾਵਾਂ ਦੀ ਗੱਲ ਚੱਲ ਰਹੀ ਹੈ, ਉਹ ਸਜ਼ਾਵਾਂ ਤੇ ਜਲਦੀ ਜਲਦੀ ਤੋਂ ਜਲਦੀ ਦਿਓ ਤੇ ਜਿਹੜੇ ਸਾਡੇ ਪੰਜਾਬ ਦੇ ਮਸਲੇ ਨੇ, ਇਹ ਵੀ ਜਿਹੜੇ ਜਿਹੜੇ ਜੀ ਹੱਲ ਜਿਹੜੇ ਕਰਾਓ। ਇਹੀ ਅੱਜ ਦੀ ਬੇਨਤੀ ਜੀ ਅਸੀਂ ਇਸ ਕਰਕੇ ਇਹਨਾਂ ਦਾ ਸਨਮਾਨ ਕੀਤਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਰਦਾਰ ਸੁਰਜੀਤ ਸਿੰਘ ਜੀ, ਜੋ ਪ੍ਰਧਾਨ ਨੇ ਇਸ ਸੁਸਾਇਟੀ ਦੇ, ਔਰ ਸਰਦਾਰ ਹਰਜੀਤ ਸਿੰਘ ਗਰੇਵਾਲ, ਜੋ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਨੇ। ਅੱਜ ਚੁਰਾਸੀ ਦੇ ਦੰਗਿਆਂ ਦੇ ਪੀੜਤ ਪਰਿਵਾਰ, ਜਿਹੜੇ ਬਹੁਤ ਦੇਰ ਤੋਂ ਇਸ ਗੱਲ ਦੀ ਇੰਤਜ਼ਾਰ ਕਰ ਰਹੇ ਸੀ ਕਿ ਜੋ ਕੁਝ ਕਾਂਗਰਸ ਦੇ ਲੀਡਰਾਂ ਨੇ ਚੁਰਾਸੀ ਦੇ ਦੰਗਿਆਂ ਵਿੱਚ ਕੀਤਾ, ਉਹ ਦੰਗੇ ਨਹੀਂ ਸੀ ਬਲਕਿ ਕਤਲੇਆਮ ਸੀ। ਜਿਸ ਢੰਗ ਦੇ ਨਾਲ ਪੰਜਾਬੀਆਂ ਨੂੰ ਖਾਸ ਤੌਰ ਤੇ ਟਾਰਗੇਟ ਕਰਦੇ ਹੋਏ, ਸਿੱਖ ਕਮਿਊਨਿਟੀ ਨੂੰ ਟਾਰਗੇਟ ਕਰਦੇ ਹੋਏ ਬੇਰਹਿਮੀ ਨਾਲ ਉਹਨਾਂ ਦੇ ਕਤਲ ਹੋਏ, ਘਰਾਂ ਦੇ ਕਬਜ਼ੇ ਹੋਏ, ਔਰ ਨਾਨਾਵਤੀ ਕਮਿਸ਼ਨ 'ਚ ਇੱਥੇ ਤੱਕ ਦਰਜ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਲਾਈਵ ਗੁਰੂ ਮੰਨਦੇ ਹਾਂ, ਉਹਨਾਂ ਦੀ ਬੇਅਦਬੀ ਕਰਨ ਤੋਂ ਵੀ ਇਹ ਨਹੀਂ ਝਿਜਕੇ। ਅਟਲ ਜੀ ਨੇ, ਅਟਲ ਬਿਹਾਰੀ ਵਾਜਪੇਈ ਜੀ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ, ਨਾਨਾਵਤੀ ਕਮਿਸ਼ਨ ਬਣਾਇਆ ਗਿਆ, ਹਜ਼ਾਰਾਂ ਹੀ ਲੋਕਾਂ ਦੇ ਉੱਥੇ ਬਿਆਨ ਹੋਏ, ਐਫੀਡੇਵਿਟ ਸਬਮਿਟ ਹੋਏ, ਉਹਨਾਂ ਨੇ ਸਾਰੀ ਘਟਨਾਵਾਂ ਦਾ ਜ਼ਿਕਰ ਕੀਤਾ। ਉਸ ਤੋਂ ਬਾਅਦ ਨਾਨਾਵਤੀ ਕਮਿਸ਼ਨ ਦੀ ਰਿਕਮੈਂਡੇਸ਼ਨ ਸੀ ਕਿ ਇਹਨਾਂ ਦੇ ਖਿਲਾਫ ਪਰਚੇ ਰਜਿਸਟਰ ਹੋਣ ਔਰ ਐਫ ਆਈ ਆਰ ਰਜਿਸਟਰ ਹੋਣ ਤੋਂ ਬਾਅਦ ਟਰਾਇਲ ਹੋਵੇ। ਲੇਕਿਨ ਜਦੋਂ ਸਾਡੀ ਗਵਰਨਮੈਂਟ ਚਲੇ ਗਈ, ਉਸ ਤੋਂ ਬਾਅਦ ਵੀ ਫਾਈਲਾਂ ਸਾਰੀਆਂ ਦਬ ਗਈਆਂ। ਫਿਰ ਆਸ ਬਣੀ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਬਣੇ, ਉਹਨਾਂ ਨੇ ਵਾਅਦਾ ਕੀਤਾ ਸੀ ਕਿ ਨਿਆਂ ਮਿਲੇਗਾ। ਇੱਕ ਲੰਬੀ ਨਿਆਂ ਪ੍ਰਕਿਰਿਆ ਤੋਂ ਬਾਅਦ ਅਦਾਲਤ ਨੇ ਜਿਹੜਾ ਹੈ ਉਹ ਦੋਸ਼ੀ ਸੱਜਣ ਕੁਮਾਰ ਜੀ ਨੂੰ ਕਰਾਰ ਦਿੱਤਾ। ਅਠਾਰਾਂ ਤਰੀਕ ਨੂੰ ਸਜ਼ਾ ਦਾ ਐਲਾਨ ਹੋਣਾ, ਕਿਉਂਕਿ ਮਿਨੀਮਮ ਜੋ ਸਜ਼ਾ ਉਹ ਉਮਰ ਕੈਦ ਤਾਂ ਹੋਏਗੀ ਹੋਏਗੀ, ਲੇਕਿਨ ਸਾਡੀ ਮੰਗ ਹੈ ਕਿ ਇੰਨੇ ਹਜ਼ਾਰਾਂ ਸਿੱਖਾਂ ਦਾ ਕਤਲ ਹੋਇਆ, ਉਹਦੇ ਵਿੱਚ ਫਾਂਸੀ ਦੀ ਸਜ਼ਾ ਜਿਹੜੀ ਹੈ ਉਹ ਹੋਣੀ ਜ਼ਰੂਰੀ ਹੈ ਔਰ ਬਹੁਤ ਵੱਡੀ ਕੰਪਨਸੇਸ਼ਨ ਜਿਹੜੀ ਹੈ ਕਰੋੜਾਂ ਦੇ ਵਿੱਚ, ਉਹ ਵੀ ਅਦਾਲਤ ਨੂੰ ਐਲਾਨਣੀ ਚਾਹੀਦੀ ਹੈ, ਤਾਂ ਕਿ ਲੋਕ ਇੱਦਾਂ ਦੇ ਕੰਮ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚਣ। ਮੈਨੂੰ ਯਾਦ ਹੈ, ਮੈਂ ਉਸ ਵੇਲੇ ਮੈਂਬਰ ਪਾਰਲੀਮੈਂਟ ਸੀ ਜਦੋਂ ਨਾਨਾਵਤੀ ਕਮਿਸ਼ਨ 'ਤੇ ਚਰਚਾ ਹੋ ਰਹੀ ਸੀ। ਅਗਰ ਮੌਕਾ ਮਿਲਿਆ ਤਾਂ ਤੁਸੀਂ YouTube 'ਤੇ ਜ਼ਰੂਰ ਉਸ ਚਰਚਾ ਨੂੰ ਦੇਖਿਓ। ਮੈਂ ਸਾਰੀ ਨਾਨਾਵਤੀ ਕਮਿਸ਼ਨ ਦੀ ਰਿਪੋਰਟ ਪੜ੍ਹੀ ਔਰ ਐਂ ਲੱਗਾ ਕਿ ਇੱਕ ਨਿਆਂ ਪ੍ਰਕਿਰਿਆ ਨੂੰ ਵੀ, ਇੱਕ ਲੀਗਲ ਸਿਸਟਮ ਨੂੰ ਵੀ, ਇੱਕ ਸੰਵਿਧਾਨ ਨੂੰ ਵੀ ਛਿੱਕੇ 'ਤੇ ਟੰਗ ਕੇ ਇਹਨਾਂ ਨੇ ਦੰਗਾ ਕਰਨ ਵਾਲੇ ਲੋਕਾਂ ਦਾ, ਕਤਲੇਆਮ ਕਰਨ ਵਾਲੇ ਲੋਕਾਂ ਦਾ ਸਾਥ ਦਿੱਤਾ। ਸੋ ਇੱਕ ਆਸ ਦੀ ਕਿਰਨ ਵਧੀ ਹੈ। ਹੁਣ ਸਜ਼ਾ ਹੋਣ ਦੀ ਤਰੀਕ ਆਈ ਹੈ ਤਾਂ ਜਿੰਨੇ ਵੀ ਇਹ ਪਰਿਵਾਰ ਨੇ, ਇਹਨਾਂ ਨੂੰ ਇੱਕ ਹੋਰ ਆਸ ਵਧੀ ਹੈ ਕਿ ਸਰਕਾਰ ਜਿਹੜੀ ਹੈ ਇਹਨਾਂ ਦੀਆਂ ਰਹਿੰਦੀਆਂ ਹੋਈਆਂ ਮੰਗਾਂ 'ਤੇ ਵੀ ਵਿਚਾਰ ਕਰਕੇ ਨਿਆਂ ਜਿਹੜਾ ਹੈ ਦਵਾਏਗੀ। ਲੇਕਿਨ ਜੋ ਕੁਝ ਹੋ ਗਿਆ, ਮੈਂ ਇੱਕ ਤੁਹਾਨੂੰ ਐਗਜ਼ਾਮਪਲ ਦੇਣਾ ਚਾਹੁੰਦਾ। ਦੇਖੋ, ਸਿੱਖ ਜਿਹੜਾ ਹੁੰਦਾ ਉਹਦੇ ਕੇਸ਼ ਜਿਹੜੇ ਨੇ ਉਹ ਬੜਾ ਇੰਪੋਰਟੈਂਟ ਹੁੰਦੇ ਨੇ, ਜਿਹੜੇ ਪੰਜ ਕੱਕੇ ਸਾਨੂੰ ਗੁਰੂ ਸਾਹਿਬਾਨ ਨੇ ਦੱਸੇ ਨੇ। ਔਰ ਮੈਨੂੰ ਇੱਕ ਸਿੱਖ ਮਿਲਿਆ ਸਾਡੇ ਗੜ੍ਹਸ਼ੰਕਰ ਤੋਂ, ਉਹ ਵਿਆਹ ਹੋਇਆ ਸੀ। ਜਦੋਂ ਮੇਰੇ ਕੋਲ ਆਇਆ ਤਾਂ ਉਹਦੇ ਕੇਸ ਜਿਹੜੇ ਕਤਲ ਹੋਏ ਸੀ, ਕੱਟੇ ਹੋਏ ਸੀਗੇ। ਮੈਂ ਮੈਂ ਉਹਨਾਂ ਨੂੰ ਪੁੱਛਿਆ ਮੈਂ ਉਹਨੂੰ ਪੁੱਛਿਆ ਵੀ ਜਦੋਂ ਤੁਸੀਂ ਵਿਆਹੇ ਗਏ ਸੀਗੇ ਤਾਂ ਤੁਸੀਂ ਉਸ ਵੇਲੇ ਤਾਂ ਸਰਦਾਰ ਸੀਗੇ, ਸਿੱਖ ਸੀਗੇ? ਤਾਂ ਉਹਨੇ ਦੱਸਿਆ ਕਿ ਮੈਂ ਜਦੋਂ ਇਹ ਦੰਗੇ ਸ਼ੁਰੂ ਹੋਏ ਤਾਂ ਮੇਰੀ ਵਾਈਫ ਦਾ ਮੈਨੂੰ ਫੋਨ ਆਇਆ ਕਿ ਤੁਸੀਂ ਕਿੱਥੇ ਹੋ? ਤਾਂ ਮੈਂ ਦੱਸਿਆ ਕਿ ਮੈਂ ਘਰ ਤੋਂ ਬਾਹਰ ਹਾਂ, ਫਲਾਣੀ ਜਗ੍ਹਾ ਆ। ਕਹਿੰਦੇ ਘਰ ਨਹੀਂ ਆ ਸਕਦੇ ਤੁਸੀਂ, ਕਿਰਪਾ ਕਰਕੇ ਆਪਣਾ ਰੂਪ ਬਦਲਣਾ ਪਏਗਾ। ਤਾਂ ਮੈਂ ਕਹਿੰਦਾ ਬੜੇ ਰੋਂਦੇ ਹੋਏ ਆਪਣੇ ਸਿਰ ਦੇ ਪੱਥਰ ਰੱਖ ਕੇ ਦਿਲ 'ਤੇ ਮੈਨੂੰ ਉਹ ਆਪਣੇ ਕੇਸ ਜਿਹੜੇ ਸੀ ਉਹ ਜਾ ਕੇ ਕਟਵਾਉਣੇ ਪਏ, ਐਫੀਡੇਵਿਟ ਦੇਣਾ ਪਿਆ। ਮਤਲਬ ਜਿਹੜੇ ਕਤ- ਕੇਸਾਂ ਦੀ ਖਾਤਰ, ਜਿਹੜੇ ਬਾਣੇ ਦੀ ਖਾਤਰ ਸਾਡੇ ਇਹ ਲੋਕ ਸੰਘਰਸ਼ ਕਰਦੇ ਰਹੇ ਆ, ਉਸ ਗੱਲ ਨੂੰ ਵੀ ਨਹੀਂ ਬਖਸ਼ਿਆ ਗਿਆ। ਤੋ ਮੈਂ ਸਮਝਦਾ ਕਿ ਬਹੁਤ ਵੱਡਾ ਇਹ ਘਿਨਾਉਣਾ ਕੰਮ ਸੀਗਾ। ਤੋ ਅੱਜ ਬਹੁਤ ਦੇਰ ਬਾਅਦ ਇੱਕ ਨਿਆਂ ਦੀ ਆਸ ਜਗੀ ਹੈ, ਕਿਰਨ ਜਗੀ ਹੈ ਕਿ ਅਠਾਰਾਂ ਤਰੀਕ ਨੂੰ ਅਦਾਲਤ ਦਾ ਫੈਸਲਾ ਦਾ ਇੰਤਜ਼ਾਰ ਹੈ। ਤੋ ਇਹਨਾਂ ਪਰਿਵਾਰਾਂ ਨੇ ਇਨ ਐਂਟੀਸਪੇਸ਼ਨ ਪਹਿਲਾਂ ਹੀ ਜਿੱਥੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਹੈ, ਉੱਥੇ ਨਾਲ ਹੀ ਇਹ ਤੁਹਾਡੇ ਰਾਹੀਂ ਵੀ ਅਪੀਲ ਕੀਤੀ ਹੈ ਕਿ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਇਹਨਾਂ ਦੋਸ਼ੀਆਂ ਨੂੰ ਮਿਲਣੀ ਚਾਹੀਦੀ।
ਠੀਕ ਹੈ ਜੀ।